ਸਾਰਾ ਵਿਹੜਾ ਪਤਿਆਇਆ ਮਾਰੀ ਜਾਂਦਾ ਇੱਕ ਬੰਦਾ।
ਅੱਜ ਸਿਰ ਕਿਸੇ ਬੰਦੇ ਦਾ ਖੜੋ ਥੋੜਾ ਚਿਰ ਬਸ।
ਇੱਕ ਬੰਦਾ ਬਾਰਾਂ ਜਣੇ ਦੀ ਚਟਣੀ ਖਾ ਜਾਂਦਾ।
ਤੁਰ ਕੇ ਦਿਖਾ ਮਾੜਾ ਜਿਹਾ, ਗਿੱਲ ਸਾਹਿਬ ਵਾਲੀ ਚਾਲ ਆ ਤੇਰੀ। ਟੈਂ ਟੈਂ ਟੈਂ। ਨਹੀਂ ਲੱਗਦਾ ਤਾਂ ਉਹੀ ਯਾਰ ਹਨਾ, ਦੂਰੋਂ ਤਾਂ ਭੁਲੇਖਾ ਪੈਂਦਾ।
ਤੇ ਚਾਰ ਵਾਰੀ ਸ਼ਰਾਰਤ ਕਰਤੀ, ਤਿੰਨ ਚਾਰ ਵਾਰੀ।
ਹੋਰ ਯਾਰ ਇਹ ਗਲਤ ਗੱਲ ਆ ਵੀ ਬਹੁਤ ਜ਼ਿਆਦੇ, ਤੇ ਮੁੜ ਕੇ ਕਾਨੂੰਨੀ ਕਾਰਵਾਈ ਵੀ ਹੋਊਗੀ, ਜਿਹੜੇ ਪਿੰਡ ਵਾਲੀ ਕਾਰਵਾਈ ਕਰਨਗੇ ਉਹ ਅੱਡ ਹੈ।
ਉਹ ਅੱਡ ਹੋ।
ਪਰਮਾਤਮਾ ਦੀ ਕਿਰਪਾ ਜੀ, ਜਿੱਥੇ ਮਿਹਰ ਆ ਉਹਦੀ ਮਿਹਰਬਾਨੀ ਆ, ਜਿੱਥੇ ਉਹਦੀ ਕਰੋਪੀ ਆ ਉੱਥੇ ਕਰੋਪੀ ਰਹਿਣਾ।
ਹਾਂ, ਸਹੀ ਗੱਲ। ਸਤਿ ਸ਼੍ਰੀ ਅਕਾਲ ਜੀ। ਬੜਾ ਹੱਸ ਕੇ ਦਿਖਾ ਦੇ ਇੱਥੇ। ਕੀ ਸਿਸਟਮ ਆ ਉਹਦਾ, ਕਿੰਨੀ ਫੀਸ ਆ ਉਹਦੀ, ਤੇ ਕੇਨ ਨਹੀਂ ਦਿੰਦੇ ਕਿ ਨਹੀਂ ਦਿੰਦੇ ਨਾਲ?
ਕਿੰਨੀਆਂ ਵੀ ਲਿਆਉਣੀਆਂ ਦੋ ਸੌ ਰੁਪਈਆ।
ਲੈ ਕੇ ਆਉਣਗੇ ਦੋ ਸੌ ਦੇ ਵਿੱਚ ਕੇਨ ਨਹੀਂ ਦੇਣੀ ਹੈ ਕਿ ਨਹੀਂ?
ਹੂੰ, ਦੋ ਸੌ ਦੇ ਵਿੱਚ ਨਹੀਂ ਦਿੰਦੇ।
ਪੈਰਾਂ ਤੋਂ ਨਰਮ ਸੀ, ਸਿਰਾਂ ਤੋਂ ਭਾਰੀਆਂ, ਸੱਤਰ ਤੋਂ ਪਝੱਤਰ ਮਣ ਹੋਊ।
ਕਣਕਾਂ ਕੁਣਕਾਂ ਮੈਨੂੰ ਲੱਗਦਾ ਸਾਰਿਆਂ ਨੇ ਵੱਢ ਲਈਆਂ, ਤੂੜੀਆਂ ਬਣ ਰਹੀਆਂ ਤੇ ਹੁਣ ਲਾਈਟ ਵੀ ਆਉਣ ਲੱਗ ਗਈ ਤੇ ਟੋਆ ਇਹਨਾਂ ਨੇ ਭਰ ਹੀ ਦਿੱਤਾ। Very good. ਗਰਮੀ ਵੱਧ ਗਈ, ਤੁਹਾਨੂੰ ਪਤਾ ਹੀ ਹੈ, ਐਂ ਦਰਖਤਾਂ ਥੱਲੇ ਨਾ ਪਾਣੀ ਜ਼ਰੂਰ ਰੱਖ ਦਿਆ ਕਰੋ। ਅੱਜ ਸਿਰ ਕਿਸੇ ਬੰਦੇ ਦਾ ਖੜੋ ਥੋੜਾ ਚਿਰ ਬਸ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਬਾਕੀ ਕਣਕਾਂ ਕੁਣਕਾਂ ਮੈਨੂੰ ਲੱਗਦਾ ਸਾਰਿਆਂ ਨੇ ਵੱਢ ਲਈਆਂ, ਤੂੜੀਆਂ ਬਣ ਰਹੀਆਂ ਤੇ ਹੁਣ ਲਾਈਟ ਵੀ ਆਉਣ ਲੱਗ ਗਈ। ਜਿਵੇਂ ਪਹਿਲਾਂ ਕੱਟ ਲੱਗਦੇ ਸੀ, ਹੁਣ ਮਤਲਬ ਆਉਣ ਲੱਗ ਗਈ ਵਧੀਆ। ਅੱਜ ਪਹਿਲਾ ਦਿਨ ਸੀਗਾ, ਨਹੀਂ ਤਾਂ ਅੱਗੇ ਨੌ ਵਜੇ ਜਾਂਦੀ ਸੀ ਤੇ ਪੰਜ ਵਜੇ ਦੇ ਲਾਗੇ ਤੱਕ ਲਾਈਟ ਆਉਂਦੀ ਸੀਗੀ। ਬਾਕੀ ਗਰਮੀ ਦਿਨੋਂ ਦਿਨ ਵੱਧ ਰਹੀ ਹੈ, ਲੋਆਂ ਹੀ ਵੱਧ ਰਹੀਆਂ, ਪਰ ਆਉਣ ਵਾਲੇ ਦਿਨਾਂ 'ਚ ਦੱਸਿਆ ਜਾ ਰਿਹਾ ਵੀ ਜਿਹੜਾ ਮੌਸਮ ਹੈ ਫਿਰ ਬਦਲੂ ਇੱਕ ਵਾਰੀ ਤੇ ਮੀਂਹ ਸ਼ੀਂਹ ਦਾ ਪ੍ਰੋਗਰਾਮ ਹੈਗਾ। ਬਾਕੀ ਆ ਜਾਓ, ਵੱਧਦੇ ਹਾਂ ਆਪਾਂ ਅੱਜ ਦੀ video ਵੱਲ। ਬਾਕੀ ਵੀ ਸਾਰਿਆਂ ਨੂੰ ਬੇਨਤੀ ਹੈ, ਕਿਉਂਕਿ ਗਰਮੀ ਵੱਧ ਗਈ, ਤੁਹਾਨੂੰ ਪਤਾ ਹੀ ਹੈ, ਐਂ ਦਰਖਤਾਂ ਥੱਲੇ ਨਾ ਪਾਣੀ ਜ਼ਰੂਰ ਰੱਖ ਦਿਆ ਕਰੋ ਤੇ ਜਾਂ ਨਾਲ ਮਤਲਬ ਚੋਗਾ ਚੂਗਾ ਪਾ ਦਿਆ ਕਰੋ। ਉਹਦੇ ਨਾਲ ਫਰਕ ਕੋਈ ਨਹੀਂ ਪੈਣਾ ਹੈ ਵੀ ਵਿਚਾਰੇ ਪੰਛੀ ਗਰਮੀ ਹੈ ਤੇ ਪਾਣੀ ਪੂਣੀ ਪੀ ਲੈਣਗੇ, ਵਧੀਆ ਛਾਵੇਂ ਰੱਖਿਆ ਕਰੋ ਤੇ ਬਹੁਤ ਵੱਡਾ ਪੁੰਨ ਹੈ ਇਹ, ਜਿੰਨਾ ਵੀ ਕਹਿ ਦਈਏ। ਤੇ ਆਪਣਾ ਜਾਂਦਾ ਕੁਛ ਨਹੀਂ, ਪੰਜ ਮਿੰਟ ਦਾ ਕੰਮ ਹੈ, ਤੜਕੇ ਭਰਤਾ, ਸ਼ਾਮ ਨੂੰ ਡੋਲ ਕੇ ਸਾਫ਼ ਕਰਕੇ ਫਿਰ ਭਰਤਾ, ਇੰਨਾ ਕੰਮ ਹੈ, ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ,
ਇਹਦੀ ਗਾਂ ਜੀ ਦੋ।
ਹੋਰ ਸੁਣਾਓ?
ਕਣਕ ਮੈਂ ਤਾਂ ਜੀ ਮੁੱਲ ਲਈ ਕਣਕ, ਮੈਂ ਤਾਂ ਜ਼ਮੀਨ ਨਹੀਂ ਲਈ ਸੀ ਐਤਕੀ ਜੀ।
ਅੱਛਾ, ਨਹੀਂ ਲਈ?
ਹਾਂ, ਚਲੋ ਸੱਠ ਗਏ ਸੱਠ। ਮੈਂ ਤਾਂ ਟਾਪਾ ਪਵਾ ਕੇ ਲਿਆ ਕਿਸੇ ਤੋਂ।
ਅੱਛਾ, ਕਿ ਤਾਂ ਮੁੱਲ ਲੈ ਕੇ ਆਏ ਹੋ?
ਹਾਂ, ਕਣਕ ਦਾ ਟਾਪਾ ਪਵਾ ਕੇ ਲਿਆ ਕਿਸੇ ਹਾਂ ਹਾਂ।
ਚਲੋ ਚਲੋ, ਹੋਰ ਵਧੀਆ ਸਾਰੇ? ਵਧੀਆ ਜੀ ਵਧੀਆ। ਮੈਂ ਤਾਂ ਰੱਖ ਕਿਤੇ ਰੱਖੀ ਐ ਐਤਕੀ ਜ਼ਮੀਨ। ਚਲੋ ਭਾਈ ਠੀਕ ਹੈ ਜੀ। ਹਰੇਕ ਬੰਦਾ ਆਪਦਾ ਭਰਾਵਾ ਕਰਦਾ ਇੰਤਜ਼ਾਮ ਆਟੇ ਦਾ। ਬਾਕੀ ਦੋਸਤੋ ਕਣਕਾਂ ਕੁਣਕਾਂ ਲੱਗੀਆਂ ਵੱਢ, ਤੁਸੀਂ ਵੇਖ ਸਕਦੇ ਹੋ।
ਤੇ ਪਰ ਆਇਆ ਵੀ ਹੁਣ ਤਾਂ ਡਰ ਬਹੁਤ ਬਣਿਆ ਪਿਆ ਸੀ, ਜਿਵੇਂ ਪੰਜਾਬ ਦੇ ਹਾਲਾਤ ਹੋਏ ਪਏ ਸੀ ਨਾ ਆਹ ਪਿਛਲੇ ਤਿੰਨ ਚਾਰ ਦਿਨਾਂ ਦੇ। ਪਿਛਲੇ ਤਿੰਨ ਚਾਰ ਦਿਨਾਂ 'ਚ ਤਾਂ ਇੰਨੀਆਂ ਅੱਗਾਂ ਲੱਗੀਆਂ, ਗੱਲਾਂ ਹੀ ਛੱਡ ਦਿਓ, ਸਾਰਿਆਂ ਨੂੰ ਪਤਾ ਹੀ ਹੈ। ਤੇ ਭਰਾਵਾ ਪਰਮਾਤਮਾ ਦਾ ਧੰਨਵਾਦ ਜਿਹੜੇ ਉਹ ਇਹੋ ਜਿਹੇ ਲੋਕ ਜਿਨ੍ਹਾਂ ਨੇ ਇੱਕ ਦੂਜੇ ਦੀ ਮਦਦ ਕਰੀ ਹੈ ਤੇ ਜਿੱਥੇ ਵੀ ਬਚਤ ਹੋਈ ਹੈ। ਜਿਹੜੇ ਥਾਵਾਂ ਤੇ ਨੁਕਸਾਨ ਹੋ ਗਿਆ, ਚਲੋ ਹੁਣ ਕਰ ਤਾਂ ਕੀ ਸਕਦੇ ਆ, ਪਰ ਐਂ ਵੀ ਆਸੇ-ਪਾਸੇ ਦੇ ਪਿੰਡਾਂ ਵਾਲਿਆਂ ਨੇ ਬਹੁਤ ਵਧੀਆ ਮਦਦ ਕਰੀ ਹੈ ਸਾਰਿਆਂ ਦੀ। ਰਲ ਮਿਲ ਕੇ ਟਾਈਮ ਪਾਸ ਹੁੰਦਾ ਹੁੰਦਾ। ਤੇ ਇੱਕ video ਆ ਰਹੀ ਸੀ ਵਿਚਾਰੇ ਦੀ, ਉਹ ਕਿਸਾਨ ਵਿਚਾਰਾ ਰੋਈ ਜਾਂਦਾ ਸੀ ਪਹਿਲਾਂ, ਤੇ ਕੱਲ੍ਹ ਉਹਦੀ ਇੱਕ ਇੰਟਰਵਿਊ ਦੱਸੀ ਜਾਂਦਾ ਸੀ, ਕਹਿੰਦਾ ਭਾਈ ਮੇਰੇ ਪੈਸੇ ਪੂਰੇ ਹੋ ਗਏ ਆ ਤੇ ਮੈਨੂੰ ਹੁਣ ਕੋਈ ਪੈਸੇ ਨਾ ਪਾਵੇ। ਦੇਖ ਲਓ, ਇਮਾਨਦਾਰੀ ਪੂਰੀ ਹੈ, ਇਹੋ ਜਿਹੀ ਗੱਲ ਨਹੀਂ, ਇਮਾਨਦਾਰੀ ਪੂਰੀ ਹੈ। ਬਾਕੀ ਬਈ ਦੋਸਤੋ ਤੁਹਾਨੂੰ ਮਿਲਾਉਣੇ ਬਾਈ ਵਰਗਿਆਂ ਨਾਲ। ਕੀ ਹਾਲ ਹੈ ਜੀ?
ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ।
ਤਕੜੇ ਹੋ? ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ ਹਾਂਜੀ, ਵਧੀਆ ਜੀ।
ਹੋਰ ਵਧੀਆ? ਇਹ ਹੈ ਜੀ ਸਾਡੇ ਪਿੰਡ ਦੇ ਮਿਹਨਤੀ ਬੰਦੇ ਤੇ ਟੋਆ ਇਹਨਾਂ ਨੇ ਭਰ ਹੀ ਦਿੱਤਾ। Very good. ਗਰਮੀ ਬਹੁਤ ਆ ਕਿ ਨਹੀਂ?
ਗਰਮੀ ਬਹੁਤ ਹੋਈ ਪਈ ਹੈ।
ਤੇ ਆਪਣਾ ਨਰੇਗਾ ਦਾ ਕੰਮ ਚੱਲੀ ਜਾਂਦਾ ਜੀ?
ਹਾਂਜੀ, ਪਿੰਡ ਨਰੇਗਾ ਦਾ ਕੰਮ ਚੱਲੀ ਜਾਂਦਾ ਜੀ, ਛੇ ਦਿਨਾਂ ਤੋਂ ਚੱਲੀ ਜਾਂਦਾ ਪਿਛਲੇ ਜੀ।
ਚੱਲੀ ਜਾਂਦਾ ਜੀ। ਤੇ ਵੈਸੇ ਮੈਂ ਉਧਰ ਬਾਬੇ ਵਰਗੇ ਨੂੰ ਪੁੱਛਿਆ ਸੀ, ਪਰ ਹੁਣ ਸਹੀ ਟਾਈਮਿੰਗ ਕੀ ਹੈ ਜੀ? ਅੱਠ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ?
ਇਹ ਜੀ ਸਹੀ ਟਾਈਮਿੰਗ ਇਹਦੀ ਅੱਠ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਆ ਜੀ।
ਤੇ ਵਿੱਚ ਦੀ ਬ੍ਰੇਕ ਕਿੰਨੇ ਟਾਈਮ ਦੀ ਹੁੰਦੀ ਹੈ ਜੀ?
ਵਿੱਚ ਦੀ ਬ੍ਰੇਕ ਜੀ ਇੱਕ ਘੰਟੇ ਦੀ ਕਰਦੇ ਆ ਜੀ, ਇੱਕ ਵਜੇ ਤੋਂ ਲੈ ਕੇ ਦੋ ਵਜੇ ਤੱਕ ਜੀ।
ਤੇ ਪੈਸੇ ਪੂਸੇ ਆ ਜਾਂਦੇ ਟਾਈਮ ਤੇ ਜੀ?
ਪੈਸੇ ਪੂਸੇ ਜੀ ਵੈਸੇ ਤਾਂ ਆਉਣੇ ਚਾਹੀਦੇ, ਪਰ ਕਈ ਵਾਰੀ ਕਾਫੀ ਟਾਈਮ ਤੋਂ ਲੇਟ ਆ ਜੀ।
ਐਤਕੀ ਲੇਟ ਹੈ, ਐਤਕੀ ਲੇਟ ਆ ਨਾ, ਐਤਕੀ ਪੈਲਸਨਾਂ ਵੀ ਨਹੀਂ ਆਈਆਂ ਦੇ।
ਹਾਂਜੀ, ਕਈ ਟਾਈਮ ਤੋਂ ਆਏ ਨਹੀਂ ਜੀ। ਨਹੀਂ ਆਏ ਜੀ।
ਤੇ ਦਿਹਾੜੀ ਕਿੰਨੀ ਹੈ ਬਾਈ ਜੀ?
ਦਿਹਾੜੀ ਜੀ ਐਤਕੀ ਵਧੀ ਹੈ ਜੀ, ਤਿੰਨ ਸੌ ਤੇ ਚਾਲੀ ਪੰਤਾਲੀ ਰੁਪਏ ਕਹਿ ਰਹੇ ਆ ਇਸ ਟਾਈਮ ਤੇ, ਵਧੀ ਹੈ ਜੀ, ਪਹਿਲਾਂ ਘੱਟ ਸੀ।
ਹਾਂਜੀ, ਵਧੀਆ,
ਹਾਂਜੀ, ਤਿੰਨ ਸੌ ਚਾਲੀ ਪੰਤਾਲੀ ਇੰਨੇ ਰੁਪਏ ਕਹੀ ਜਾਂਦੇ, ਪਹਿਲਾਂ ਘੱਟ ਸੀਗੀ।
ਠੀਕ ਹੈ। ਚਲੋ ਤੇ ਕੋਈ ਨਹੀਂ, ਚਲੋ ਹੁਣ ਤਾਂ ਆਖੀ ਜਾਂਦੇ ਵੀ ਤਨਖਾਹਾਂ ਤਨਖਾਹਾਂ ਵੀ ਲੇਟ ਹੈ ਤੇ ਪੈਲਸਨਾਂ ਵੀ ਨਹੀਂ ਆਈਆਂ ਐਤਕੀ, ਪਿਛਲੇ ਕਿਹੜੇ ਵੀ ਲੇਟ ਸੀਗੀਆਂ ਨਾ।
ਹਾਂਜੀ, ਪਰ ਹਾਂਜੀ ਨਹੀਂ ਆਏ ਆ ਜੀ।
ਚਲੋ ਉਮੀਦ ਆ ਵੀ ਚੱਲ ਆ ਤਾਂ ਜਾਂਦੇ ਹੋ, ਟੈਨਸ਼ਨ ਵਾਲੀ ਗੱਲ ਤਾਂ ਨਹੀਂ।
ਨਹੀਂ ਨਹੀਂ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਜੀ, ਇਹ ਪੈਸੇ ਆ ਜਾਂਦੇ ਆ ਜੀ।
ਸਰਕਾਰ ਨੂੰ ਇਹੀ ਬੇਨਤੀ ਹੈ ਵੀ ਕਿਉਂਕਿ ਐਂ ਹੁੰਦਾ ਨਾ ਯਾਰ, ਜਿਹੜਾ ਗਰੀਬ ਬੰਦਾ ਹੁੰਦਾ ਨਾ, ਉਹਨੇ ਸਾਰਾ ਕੁਝ ਮੁੱਲ ਲੈ ਕੇ ਆਉਣਾ ਹੁੰਦਾ ਘਰੇ ਆਪਦੇ, ਤੇ ਦਿਹਾੜੀ ਟਾਈਮ ਤੇ ਮਿਲਣੀ ਚਾਹੀਦੀ, ਭਾਵੇਂ ਅੱਧੀ ਦੇ ਦੇਣਗੇ ਨਾ, ਕੋਈ ਵਿਚਾਰਾ ਆਪਦੇ ਘਰੇ ਰਾਸ਼ਨ ਪਾਣੀ ਜਾਂ ਕੋਈ ਹੋਰ ਲੈ ਕੇ ਜਾਂਦਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹਾਂਜੀ
ਹਰੇਕ ਬੰਦਾ, ਮੈਂ ਬਾਹਲੇ ਬੰਦੇ ਵੇਖੇ ਆ ਜੀ ਜਿਹੜੇ ਘਿਓ ਵੀ ਨੂਣ ਮਿਰਚ ਵੀ ਰੋਜ਼ ਦੀ ਰੋਜ਼ ਲੈ ਕੇ ਜਾਂਦੇ ਆ।
ਹਾਂਜੀ, ਸਹੀ ਗੱਲ ਹੈ ਜੀ।
ਤਾਂ ਕਰਕੇ ਸਰਕਾਰ ਨੂੰ ਵੀ ਚਾਹੀਦਾ ਵੀ ਸਾਡੇ ਭਰਾਵਾਂ ਦਾ ਜਿਹੜਾ ਹੈਗਾ ਬਣਦਾ ਹੱਕ ਉਹ ਦਿੱਤਾ ਜਾਵੇ, ਤੇ ਕਿਉਂਕਿ ਇੰਨੀ ਗਰਮੀ 'ਚ ਮਿਹਨਤ ਕਰਨੀ ਵੀ ਬਹੁਤ ਜ਼ਿਆਦਾ ਔਖੀ ਹੈ। ਮਨਪ੍ਰੀਤ ਨੇ ਵੀ ਕਣਕ ਕੁਣਕ ਵੱਢ ਲਈ ਹੈ ਤੇ ਹੁਣ ਪਤਾ ਨਹੀਂ ਕਿੱਧਰ ਫਿਰਦਾ। ਇੱਧਰ ਤੂੜੀ ਪਾ ਰਹੇ ਨੇ, ਇਹਨਾਂ ਨਾਲ ਵੀ ਕਰਾਂਗੇ ਗੱਲਾਂ ਬਾਤਾਂ। ਜਿੰਨੀ ਜਲਦੀ ਹੁੰਦਾ ਕੰਮ ਨਿਬੇੜ ਲਓ ਬਸ ਹੁਣ ਤਾਂ। ਤੇ ਹੁਣ ਇਦੋਂ ਬਾਅਦ ਚੱਲ ਪਊਗਾ ਜੀ ਝੋਨਾ। ਹਾਂਜੀ, ਤੇਰਾ ਡਾਂਸ ਲੋਕਾਂ ਨੇ ਬਹੁਤ ਮਿਸ ਕਰਿਆ ਯਾਰ।
ਕਿਹਦਾ?
ਤੇਰਾ ਤਾਂ ਉਹਦੇ ਨਾਲ ਸੀ ਡਾਂਸ ਕਰੂੰਗਾ, ਤੂੰ ਤਾਂ ਕਰਿਆ ਨਹੀਂ, ਤੂੰ ਮੁੱਕਰ ਹੀ ਗਿਆ।
ਡਾਂਸ ਤੂੜੀ ਚ ਕਰੀਦੇ ਨੇ।
ਅੱਛਾ, ਤੁਰ ਕੇ ਦਿਖਾ ਮਾੜਾ ਜਿਹਾ, ਗਿੱਲ ਸਾਹਿਬ ਵਾਲੀ ਚਾਲ ਆ ਤੇਰੀ। ਟੈਂ ਟੈਂ ਟੈਂ।
ਗਿੱਲਾ ਨਹੀਂ ਲੱਗਦੀ।
ਨਹੀਂ ਲੱਗਦਾ ਤਾਂ ਉਹੀ ਯਾਰ ਹਨਾ, ਦੂਰੋਂ ਤਾਂ ਭੁਲੇਖਾ ਪੈਂਦਾ ਕਿ ਨਹੀਂ ਪੈਂਦਾ? ਨਹੀਂ ਭੁਲੇਖਾ ਤਾਂ ਪੈਂਦਾ ਪੂਰਾ ਯਾਰ। ਹੋਰ ਧੰਨ ਆ ਬੰਦੇ ਯਾਰ ਜਿਹੜੇ ਤੇ ਤੂੜੀ 'ਚ ਲੱਗੇ ਪਏ ਆ ਬਾਈ। ਤੇ ਝਾੜ ਕਿਵੇਂ ਰਿਹਾ ਜੀ ਐਤਕੀ?
ਝਾੜ ਤਾਂ ਬਹੁਤ ਉੱਕੇ ਰਹੇ ਆ ਜਮਾਂ।
ਓਕਾ ਕਿੰਨੇ ਹੋ ਗਏ?
ਹਾਂ, ਸੱਤਰ ਤੋਂ ਪਝੱਤਰ ਮਣ ਹੋ।
ਤੇ ਵਧੀਆ ਝਾੜ ਹੋ ਗਿਆ ਯਾਰ।
ਹਾਂ, ਪੈਰਾਂ ਤੋਂ ਨਰਮ ਸੀ, ਸਿਰਾਂ ਤੋਂ ਭਾਰੀਆਂ, ਬਹੁਤ ਵਧੀਆ।
ਤੇ ਉਹ ਵੈਸੇ ਆਪਣੇ ਆਮ ਪਿੰਡ ਦੀ ਕੀ ਔਸਤ ਰਹੀ ਹੈ ਬਈ, ਪਤਾ ਕੁਛ?
ਸੱਠ ਤੋਂ ਪੈਂਹਠ ਮਣ ਦੇ ਤਕਰੀਬ ਰਹੀ ਹੈ ਟੋਟਲ ਝਾੜ।
ਪਿੰਡ ਆਪਣੇ ਸਾਰਾ। ਚਲੋ ਵਧੀਆ ਭਰਾਵਾ, ਉਹਨਾਂ ਕਣੀ ਵੇਖੋ ਵਿਚਾਰਿਆਂ ਜਿਹਨਾਂ ਦੇ ਅੱਗਾਂ ਲੱਗੀਆਂ ਯਾਰ।
ਹਾਂ ਜੀ, ਪੈਂਤੀ ਤੋਂ ਪਚਵੰਜਾ ਤੱਕ ਤੇ ਪਚਵੰਜਾ ਤੋਂ ਪਝੱਤਰ ਤੱਕ ਝਾੜ ਕਣਕ।
ਹੈਂ,
ਪਰਮਾਤਮਾ ਦੀ ਕਿਰਪਾ ਜੀ, ਜਿੱਥੇ ਮਿਹਰ ਆ ਉਹਦੀ ਮਿਹਰਬਾਨੀ ਆ, ਜਿੱਥੇ ਉਹਦੀ ਕਰੋਪੀ ਆ ਉੱਥੇ ਕਰੋਪੀ ਰਹਿਣਾ।
ਹਾਂ ਸਹੀ ਗੱਲ। ਤੇ ਬਾਕੀ ਬਈ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸਾਡੇ ਭਰਾਵਾਂ ਕਿਸਾਨਾਂ ਤੇ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ। ਹੋਰ ਵੀਰੇ ਤੂੰ ਨਹੀਂ ਆਉਣਾ ਚੰਡੀਗੜ੍ਹ?
ਠੀਕ ਹੈ ਜੀ। ਚੰਡੀਗੜ੍ਹ ਤੱਕ ਕੀ ਕਰਨਾ ਹੁਣ ਸ਼ਬਕ।
ਤੇ ਗਾਂਹ ਨੂੰ ਕਿੱਥੇ ਫਿਰ ਡਿਊਟੀ? ਅੱਛਾ ਵੈਰੀ ਗੁੱਡ।
ਹੂੰ।
ਕੌਣ ਕੌਣ, ਦੋਨੇ ਕਿ ਇਕੱਲਾ?
ਮੈਂ ਮੈਂ ਤੇ ਗੁਰਮੇਲ।
ਗੁਰਮੇਲ ਤੇ ਚਾਚਾ ਘੁਲ ਗਿਆ।
ਉਹ ਬਾਜੀ ਕੇ।
ਠੀਕ ਆ ਠੀਕ ਆ। ਹੋਰ ਸੈੱਟ ਹੈ?
ਠੀਕ ਹੈ ਜੀ।
ਚੜ੍ਹਦੀ ਕਲਾ, ਮੜਾਸ ਕੇ ਦਿਖਾ ਦੇ ਇੱਥੇ।
ਚੜ੍ਹਦੀ।
ਹੋ ਗਏ ਉੱਥੋਂ ਵਿਹਲੇ ਤੇ ਹੁਣ ਜਾਣੇ ਅੱਡੇ ਕਣੀ। ਅੱਡੇ ਤੇ ਵੇਹਣੇ ਕੀ ਮਾਹੌਲ ਹੈ। ਤੇ ਹੁਣ ਤਾਂ ਥੋੜੀ ਗਰਮੀ ਘਟੀ ਹੈ ਕਿਉਂਕਿ ਸਮਾਂ ਹੋ ਚੁੱਕਿਆ ਜੀ ਸਾਢੇ ਪੰਜ ਦੇ ਲਾਗੇ ਤਾਗੇ। ਹੁਣ ਤਾਂ ਐਂ ਵੀ ਰਾਤਾਂ ਹੋ ਗਈਆਂ ਛੋਟੀਆਂ ਤੇ ਤੜਕੇ ਵੀ ਟਾਈਮ ਨੇ ਦਿਨ ਚੜ ਜਾਂਦਾ, ਸਵਾ ਪੰਜ ਵਜੇ ਤੱਕ ਵਧੀਆ। ਕਰਮਨਜੋਤ ਸਿੰਘ ਮਾਨ ਖੜੇ ਨੇ। ਹੁਣ ਤਾਂ ਦਾਣਾ ਮੰਡੀ ਦੇ ਵਿੱਚ ਜਾ ਰਹੇ ਟਰੱਕ।
ਮੈਂ ਕਿਹਾ ਯਾਰ ਤੂੰ ਨਹੀਂ ਇੰਨਾ ਤੇਜ਼ ਉਹੀ
ਸਿੱਧਾ ਸਿੱਧਾ ਹੀ ਸਿੱਧਾ।
ਚੱਕ ਤੇ ਬੱਟੇ ਬਾਈ, ਮੈਂ ਕਿਹਾ ਕਲਾਲ ਬਣਾ ਦਵਾਂ ਤਾਂ ਆਉਂਦੀ ਬੜੇ ਭਾਂ ਸਿੱਧੇ ਹੀ ਮਾਰਦਾ ਮੋਟਰਸਾਈਕਲ, ਇੰਨਾ ਤੇਜ਼ ਆਇਆ।
ਕੀ ਵਾਲਾ ਕਰਮਨ? ਸਾਈਡ ਕਾਹਤੋਂ ਆਇਆ? ਲੜ ਕੇ ਆਇਆ ਘਰੋਂ?
ਨਹੀਂ ਨਹੀਂ, ਲੜਕੇ ਤਾਂ ਹੀ ਆਇਆ।
ਫੇਰ ਕੀ ਚੱਕਰ ਹੈ ਬਈ?
ਤੂੰ ਹੀ ਆ ਗਿਆ।
ਕਿ ਚੀਜ਼ੀ ਨਹੀਂ ਦਵਾਈ?
ਬੋਲ ਬਾਈ। ਹਾਂ,
ਜਾਵੜਾ ਘਰੇ ਨੂੰ ਕੀ ਕਰਨਾ?
ਹੋਰ ਜੀ ਵਧੀਆ ਜੀ, ਤੁਸੀਂ ਦੱਸੋ ਠੀਕ ਹੋ?
ਹੋਰ ਅੱਛੂ ਠੀਕ ਹੈ ਬਾਈ? ਠੀਕ ਠਾਕ ਹੋ?
ਸਿਹਤ ਤਕੜੀ ਹੈ?
ਬਹੁਤ ਵਧੀਆ।
ਚਲੋ ਚੰਗੀ ਗੱਲ ਹੈ।
ਓਕੇ, ਬਸ ਨਰੇਗਾ ਦਾ ਚੱਲ ਰਿਹਾ ਜੀ।
ਹੋਰ ਕੰਮ ਕਰ ਕੀ ਚੱਲ ਰਿਹਾ ਅੱਜ ਕੱਲ੍ਹ? ਅੱਛਾ
ਹਾਂ, ਇੱਥੇ ਕੋਈ ਵਾਲ ਬਦਲਦਾ ਬੰਦਾ ਜੀ।
ਅੱਛਾ ਇੱਥੇ ਹਾਂ
ਹਾਂ, ਚੋਰੀ ਕਰ ਰਿਹਾ ਪਾਣੀ ਦੀ, ਉਧਰ ਵਿਹੜੇ 'ਚ ਪਾਣੀ ਨਹੀਂ ਜਾਣ ਦਿੰਦਾ, ਉਹਦਾ ਕਰਕੇ ਥੋੜਾ ਜਿਹਾ ਖੜੇ ਆ ਮਾੜਾ ਨਿਗਾਹ ਤੇ, ਪਤਾ ਨਹੀਂ ਲੱਗਿਆ।
ਨਹੀਂ ਪਤਾ ਪਤਾ ਨਹੀਂ ਲੱਗਿਆ। ਤੇ ਬਿਨਾ ਬਿਨਾ ਡਾਈ ਤੋਂ ਕਿਵੇਂ ਖੋਲ ਲੈਂਦਾ?
ਉਹਦੇ ਕੋਲ ਚਾਬੀ ਇੱਕ ਮੋਟੀ ਟਰੈਕਟਰ ਵਾਲੀ ਚਾਬੀ ਨਾਲ ਖੁੱਲਦਾ।
ਪਰ ਦੋ ਪਾਸੇ ਪਾਣੀ ਵੰਡਿਆ ਜਾਂਦਾ, ਮੁੜ ਕੇ ਜਾਂਦਾ ਨਹੀਂ।
ਹਾਂ ਬਾਈ, ਜੇ ਕੋਈ ਸਾਡਾ video ਵੇਖ ਰਿਹਾ ਬੰਦਾ ਤਾਂ ਹੁਣ ਇਹਨਾਂ ਨੇ ਫੜ ਲਿਆ ਤਾਂ ਮੁੜ ਕੇ ਹੋਈ ਕਾਰਵਾਈ।
ਦੱਸਿਆ ਉਹਨੂੰ ਛਿੱਤਰ ਪੈਣਗੇ ਫਿਰ।
ਹਾਂ
ਸਾਰਾ ਵਿਹੜਾ ਤੇ ਆਇਆ ਮਾਰੀ ਜਾਂਦਾ ਇੱਕ ਬੰਦਾ, ਇੱਕ ਬੰਦਾ ਤੇ ਆਇਆ ਮਾਰੀ ਜਾਂਦਾ, ਹੁਣ ਚਾਬੀ ਇਧਰੋਂ ਲਾ ਕੇ ਵਾਲ ਬਦਲਦਾ।
ਨਹੀਂ ਸਹੀ ਗੱਲ ਹੈ ਬਾਈ, ਬਹੁਤ ਬੁਰਾ ਹਾਲ ਆ। ਇੱਕ ਤਾਂ ਐ ਸੀ ਪਹਿਲਾਂ ਲਾਈਟ ਹੀ ਨਹੀਂ ਆਉਂਦੀ ਸੀ ਬਾਈ, ਮਸਾ ਪਾਣੀ ਆਉਂਦਾ ਸੀਗਾ, ਅੱਜ ਲਾਈਟ ਆਉਣ ਲੱਗੀ ਹੈ।
ਹਾਂ, ਤੇ ਹੁਣ ਉਹ ਚਾਬੀ ਲਾਉਂਦਾ।
ਦੇਖ ਲੈ ਲੋਕ ਇਹਨਾਂ ਨਾਲ ਵੀ ਇਹ ਜਿਹਾ ਕੋਈ ਛੱਡ ਦਿਓ ਯਾਰ।
ਨਾਲੇ ਪਾਣੀ ਦੋਵਾਂ ਟਾਈਮ ਹੀ ਆਉਂਦਾ ਨਾ,
ਨਹੀਂ ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਤਿੰਨ ਚਾਰ ਵਾਰੀ ਸ਼ਰਾਰਤ ਕਰਤੀ ਬੰਦੇ ਨੇ,
ਇੱਧਰ ਵੀ ਆਉਂਦਾ, ਉੱਧਰ ਵੀ ਆਉਂਦਾ।
ਇੰਨੀ ਗਰਮੀ ਯਾਰ, ਛੋਟੇ ਛੋਟੇ ਜਵਾਕ ਹਰੇਕ ਦੇ ਘਰੇ।
ਤਿੰਨ ਚਾਰ ਵਾਰੀ ਸ਼ਰਾਰਤ ਕਰਤੀ, ਤਿੰਨ ਚਾਰ ਵਾਰੀ।
ਹੋਰ ਯਾਰ ਇਹ ਗਲਤ ਗੱਲ ਆ ਵੀ ਬਹੁਤ ਜ਼ਿਆਦੇ। ਤੇ ਮੁੜ ਕੇ ਕਾਨੂੰਨੀ ਕਾਰਵਾਈ ਵੀ ਹੋਊਗੀ, ਤੇ ਜਿਹੜੇ ਪਿੰਡ ਵਾਲੀ ਕਾਰਵਾਈ ਕਰਨਗੇ ਉਹ ਅੱਡ ਹੈ।
ਪਾਣੀ ਦੀ ਪਾਣੀ ਦੀ ਤਾਂ ਸਭ ਨੂੰ ਲੋੜ ਹੈ।
ਉਹ ਅੱਡ ਹੋ ਗਈ।
ਹੋਰ ਯਾਰ
ਆਪਾਂ ਤਾਂ ਉਹਨੂੰ ਕਿਹਾ ਵੀ ਹੁਣ ਜਿਹੜਾ ਹੋ ਗਈ ਗਲਤੀ ਹੋ ਗਈ, ਤੈਨੂੰ ਆ ਹੁਣ, ਹਾਂ ਤੈਨੂੰ ਆ ਮੋਬਾਈਲ ਬਾਰੇ ਵੀ ਦੱਸੀ ਇਹਨੇ, ਮੋਬਾਈਲ 'ਚ ਵੀ ਬਚ ਜਾ ਬਚੀ
ਵੀ ਗਾਂਹ ਨੂੰ ਨਾ ਆਈ। ਨਹੀਂ ਸਹੀ ਗੱਲ ਹੈ ਜੀ।
ਤੇ ਕਾਲੇ ਪਾਣੀ ਦੀ ਉਹ ਵੀਡੀਓ ਬਣਾ।
ਠੀਕ ਆ।
ਹਾਂ ਉਹ ਵੀ ਗੱਲ ਸਹੀ ਹੈ ਬਈ। ਬਾਕੀ ਜਿਹੜਾ ਪਾਣੀ ਆ ਰਿਹਾ ਬਹੁਤ ਗੰਦਾ ਆ ਰਿਹਾ ਤੇ ਉਹਦੇ ਬਾਬਤ ਵੀ ਕੋਈ ਨਾ ਕੋਈ ਹੱਲ ਕਰਿਆ ਜਾਵੇ।
ਪਾਣੀ ਆਈ ਜਾਂਦਾ।
ਹਾਂ,
ਫਿਲਟਰ ਫੁਲਟਰ ਲਾ ਦੇ ਭਰਾਵਾ।
ਤੇ ਦੂਜਾ ਫਿਲਟਰ ਉਹ ਚਲਾ ਲੈਂਦੇ, ਚਲਾਤਾ ਦੂਜਾ ਉਹ।
ਕਿਹੜਾ? ਉਹ ਚੱਲੀ ਜਾਂਦਾ ਫਿਲਟਰ। ਹਾਂ,
ਕੀ ਸਿਸਟਮ ਆ ਉਹਦਾ, ਕਿੰਨੀ ਫੀਸ ਆ ਉਹਦੀ, ਤੇ ਕੇਨ ਨਹੀਂ ਦਿੰਦੇ ਕਿ ਨਹੀਂ ਦਿੰਦੇ ਨਾਲ?
ਕਿੰਨੀਆਂ ਵੀ ਲਿਆਉਣੀਆਂ ਦੋ ਸੌ ਰੁਪਈਏ।
ਲੈ ਕੇ ਆਉਣਗੇ ਦੋ ਸੌ ਦੇ ਵਿੱਚ ਕੇਨ ਨਹੀਂ ਦੇਣੀ ਹੈ ਕਿ ਨਹੀਂ?
ਹਾਂ, ਦੋ ਸੌ ਦੇ ਵਿੱਚ ਨਹੀਂ ਦਿੰਦੇ, ਉਹ ਅੱਡ ਲੈਣੀ ਕਿੰਨੀ।
ਕੇਨੀ ਨੀ ਦਿੰਦੇ, ਕੇਨੀ ਆਪ।
ਤੇ ਮਹੀਨੇ ਦਾ ਮਤਲਬ ਖਰਚਾ ਦੋ ਸੌ ਰੁਪਈਆ ਉਹਨਾਂ ਦਾ, ਤੇ ਜਿਹੜੀ ਕੇਨ ਜਿੰਨੇ ਦੀ ਉਹਨੇ ਦੀ ਹੈ, ਤੇ ਪਾਣੀ ਜਿੰਨਾ ਮਰਜ਼ੀ ਲੈ ਜਾਈਏ, ਦੋ ਕੇਨ ਲੈ ਜੇ ਭਾਵੇਂ ਇੱਕ ਲੈ ਜੇ।
ਦੋ ਸੌ ਰੁਪਈਏ ਖਰਚਾ ਉਹਨੇ ਦੀ ਹੈ। ਜਿੰਨਾ ਮਰਜ਼ੀ ਦੋ ਲੈ ਜੇ, ਇੱਕ ਲੈ ਜੇ।
ਅੱਛਾ ਜੀ, ਇੱਕ ਗੱਲ ਹੋਰ ਆ, ਮੈਂ ਸਾਰੇ ਬੰਦੇ ਇੱਥੇ ਖੜੇ ਆ, ਕੱਲ ਵੀ ਗੱਲ ਕਰੀ ਸੀ, ਕੋਈ ਇਹੋ ਜਿਹਾ ਬੰਦਾ ਆਪਾਂ ਨੂੰ ਮਿਲ ਜੇ, ਆਪਾਂ ਕੋਈ ਕੇਨੀ ਦੇ ਮਹੀਨੇ ਮਗਰ ਉਹਨੇ ਕਰੇ ਵਾਧੇ ਦੀ ਘਰੋਂ ਘਰੇ ਲਾਹ ਜਾ ਕਰੇ, ਚੱਕ ਲਿਆ ਕਰੇ, ਹਨਾ? ਇਹ ਵੀ ਠੀਕ ਹੈ ਵੀ ਬੰਦੇ ਘਰ ਵੰਡ ਲੈਣ ਆਪਦੇ,
ਹਾਂ, ਇਹ ਵੀ ਠੀਕ ਹੈ।
ਸਹੀ ਹੈ, ਸਹੀ ਹੈ,
ਉਹਨੂੰ ਜਿੰਨੇ ਹੀ ਬੋਤਲ ਮਗਰ ਵੜੀ ਗਏ ਉਹਨੂੰ ਵੀ ਫਾਇਦਾ ਤੇ ਘਰਦਿਆਂ ਨੂੰ ਵੀ ਫਾਇਦਾ ਯਾਰ। ਤੇ ਬਾਕੀ ਕੋਈ video ਵੇਖ ਕੇ ਇਹ ਕੰਮ ਕਰਨਾ ਚਾਹੁੰਦਾ ਸਾਡੇ ਨਾਲ ਸੰਪਰਕ ਕਰ ਲੇ। ਜਿਹੜੇ ਉਹ ਪੈਸੇ ਉਹ ਘਰਦਿਆਂ ਨੇ ਦੇਣੇ ਆ, ਉਹਦੇ ਨਾਲ ਉਹਨਾਂ ਦਾ ਕੋਈ ਲੱਖਾਂ ਨਹੀਂ, ਉਹਨਾਂ ਦੋ ਸੌ ਰੁਪਏ ਸਿਰਫ ਪਾਣੀ ਦਾ ਲੈਣਾ। ਸਹੀ ਹੈ ਨਾ ਜੀ?
ਨਹੀਂ, ਸਹੀ ਹੈ।
ਸਹੀ ਹੈ, ਸਹੀ।
ਤੇ ਸਾਨੂੰ ਜ਼ਰੂਰ ਦੱਸਿਓ ਕਿ ਹੋਇਆ ਤਾਂ।
ਇੱਕ ਭਾਈ ਜਿਹੜੇ ਬੰਦੇ ਪਾਣੀ ਲੈ ਕੇ ਆਉਂਦੇ, ਫੀਸ ਫਾਸ ਆਪਦੀ ਭਰਦਿਆ ਕਰੋ ਸਹੀ ਢੰਗ ਨਾਲ।
ਹਾਂ, ਬਾਕੀ ਬਿੱਲ ਵੀ ਭਰੋ ਟਾਈਮ ਤੇ ਬਾਈ, ਤੇ ਹੋਰ ਵੀ ਜਿਹੜੇ ਪਾਣੀ ਲੈ ਕੇ ਆਉਂਦੇ ਉਹ ਵੀ ਫੀਸ ਫੂਸ ਆਪਦੀ ਪੂਰੀ ਭਰੋ।
ਹਾਂ, ਜਿਹੜਾ ਪਾਣੀ ਪੀਣ ਵਾਲਾ ਸਹੀ ਆ ਪਾਣੀ, ਬਿੱਲ ਭਰਦਿਆ ਕਰੋ, ਵਧੀਆ ਰਹੋਗੇ।
ਸਹੀ ਹੈ ਜੀ।
ਜੇ ਆਪਣੇ ਆਰਓ ਲੱਗਣ ਹੁਣ ਚੱਲੀ ਜਾਂਦੇ ਨੂੰ, ਇਹ ਆਪਾਂ ਹੀ ਚਲਾ ਸਕਦੇ ਆ, ਕਿਉਂਕਿ ਇਹਦਾ ਬਿੱਲ ਭਰਿਆ, ਪੈਸੇ ਭਰੋ, ਪਾਣੀ ਸਹੀ ਆਪਦੇ ਘਰਾਂ 'ਚ ਜਾਈ ਜਾਂਦਾ।
ਹਾਂ, ਨਹੀਂ ਨਹੀਂ ਸਹੀ ਹੈ, ਸਹੀ ਹੈ। ਬਾਕੀ ਇੱਕ ਮੈਨੂੰ ਐਂ ਦੱਸੋ, ਜਿਹੜਾ ਪਾਣੀ ਆਪਾਂ ਫਿਲਟਰ ਕਰਦੇ ਵਾਟਰ ਬਾਕਸ ਤੱਕ ਹੁੰਦਾ ਕਿ ਦੂਜਾ ਥੱਲੋਂ ਆਉਂਦਾ ਇਹ?
ਇਹ ਕਿਰਾਂ ਦਾ ਬੋਰ ਦਾ ਹੋਈ ਜਾਂਦਾ, ਨਹਿਰ 'ਚ ਪਾਣੀ ਮਾੜਾ ਗੰਦਾ ਹੋਈ ਜਾਂਦਾ।
ਅੱਛਾ ਅੱਛਾ, ਨਹਿਰ 'ਚ ਪਾਣੀ ਵੈਸੇ ਇੱਦਾਂ ਹੀ ਚਲਾਵਾਂਗੇ ਵਾਟਰ ਬਾਕਸ ਦਾ। ਇਹ ਬਹੁਤ ਵਧੀਆ ਗੱਲ ਹੈ। ਆਮ ਪਿੰਡਾਂ 'ਚ ਨਾ ਬੋਰ ਕਰਕੇ ਚਲਾਉਂਦੇ ਆ, ਆਪਣੇ ਵਾਟਰ ਬਾਕਸ ਦਾ ਪਾਣੀ ਚੱਲੂਗਾ ਫਿਲਟਰ, ਤੇ ਸਾਰਿਆਂ ਵਾਸਤੇ ਬਹੁਤ ਚੰਗਾ ਹੈ, ਤੇ ਫਿਲਟਰ ਬਹੁਤ ਵੱਡੇ ਲੈਵਲ ਦਾ, ਇਹ ਬਹੁਤ ਸ਼ੁੱਧ ਪਾਣੀ ਮਿਲੂਗਾ।
ਇੱਕ ਬੰਦਾ ਬਾਰਾਂ ਜਣੇ ਦੀ ਚਟਣੀ ਖਾ ਜਾਂਦਾ।
ਛੁੱਟ ਗਿਆ ਹੁਣ?
ਨਾ।
ਕਦੋਂ ਆਉਣਗੇ?
ਹਜੇ ਤਾਂ ਹੋਣਗੀਆਂ ਮਈ
ਕਦੋਂ?
ਕੀ ਹੋ ਗਿਆ ਫੁੱਟਣਾ ਇਹਦੇ ਫੜ ਲਿਆ ਤਾਂ।
ਮਈ ਚ।
ਹੋਰ ਬਾਬਾ ਜੀ ਤਕੜੇ ਹੋ?